ਕਮਜ਼ੋਰੀ ਕਹਿ ਲਓ, ਮੰਨ ਕੇ ਚੱਲੋ ਵੀ ਇੱਕ ਇੱਕ ਪਿੰਡ ਚੋਂ ਗ੍ਰੰਥੀ ਸਿੰਘ ਦੀ ਪ੍ਰਬੰਧਕ ਕਮੇਟੀ ਨੇ ਸੱਚ ਬੋਲਣ ਪਿੱਛੇ ਛੁੱਟੀ ਕਰਤੀ ਇੱਕ ਗ੍ਰੰਥੀ ਸਿੰਘ ਦੀ, ਵੀ ਇਹਨੇ ਬਾਬੇ ਨੇ ਸੱਚ ਬੋਲਤਾ, ਇਹਨੇ ਕਿਹਾ ਵੀ ਸ਼ਰਾਬ ਨਹੀਂ ਪੀਣੀ ਜੀ, ਇਹਨੇ ਕਿਹਾ ਵੀ ਅਕਾਲ ਤਖਤ ਸਾਹਿਬ ਤੋਂ ਹੁਕਮ ਅੰਮ੍ਰਿਤ ਛਕੋ ਜੀ, ਵੀ ਜਿਹੜੀ ਕਮੇਟੀ 'ਚ ਨਗੁਰਾ ਬੰਦਾ ਵੀ ਅਸੀਂ ਉਹਨੂੰ ਬੰਦਾ ਹੀ ਨਹੀਂ ਮੰਨਦੇ।
ਹੂੰ ਹੂੰ ਹਾਂਜੀ,
ਮੰਨ ਲਓ ਇਦਾਂ ਜੀ ਗੱਲਾਂ ਜੇ ਕੋਈ ਗ੍ਰੰਥੀ ਸਿੰਘ ਕਹਿਤਾ ਕਹਿਤੀਆਂ ਤੇ ਕਮੇਟੀ ਨੂੰ ਕਿੱਥੇ ਜਚਣੀਆਂ ਨੇ?
ਬਿਲਕੁਲ।
ਜਿਹੜਾ ਪ੍ਰਧਾਨ ਰੋਜ਼ ਡੱਕ ਕੇ ਰਾਤ ਨੂੰ ਸੌਂਦਾ ਤੇ ਸਵੇਰੇ ਉਹਨੇ ਆ ਕੇ ਗੁਰੂ ਸਾਹਿਬ ਜੀ ਦਾ ਸਰੂਪ ਕਹਿਣਾ ਵੀ ਲਿਆਓ ਜੀ ਮੈਂ ਚੌਰ ਸਾਹਿਬ ਕਰਦਾ, ਉਹਨੂੰ ਤਾਂ ਚੁਭਣੀਆਂ ਨੇ ਗੱਲਾਂ, ਤੇ ਉਹਨੇ ਕਹਿਣਾ ਬਾਬਾ ਜੀ ਤੁਸੀਂ ਇੰਨਾ ਸੱਚ ਬੋਲਦੇ, ਚੰਗਾ ਬੋਰੀ ਬਿਸਤਰਾ ਤਿਆਰ ਰੱਖੋ।
ਹੂੰ
ਜਦੋਂ ਉਹਨੂੰ ਗ੍ਰੰਥੀ ਸਿੰਘ ਨੂੰ ਕੱਢਤਾ ਗੁਰਦੁਆਰਿਓਂ, ਇਹ ਸਾਡੀ ਇਹ ਵੀ ਤਰਾਸਦੀ ਬਹੁਤ ਵੱਡੀ, ਉਹ ਗ੍ਰੰਥੀ ਸਿੰਘ ਦੇ ਨਿਗਾਹ ਪੰਜਾਹ ਗ੍ਰੰਥੀਆਂ ਦੀ ਹੁੰਦੀ ਵੀ ਉਹ ਵਿਹਲਾ ਕਰੇ ਤੇ ਅਸੀਂ ਜਾਈਏ।
ਅਸੀਂ ਜਾਈਏ।
ਅੱਛਾ ਜੀ ਕਿੰਨੇ ਪੈਸੇ ਦਿੰਦੇ ਸੀ ਉਹਨੂੰ? ਪੰਦਰਾਂ ਹਜ਼ਾਰ। ਲੈ ਕੋਈ ਨਹੀਂ, ਸਾਨੂੰ ਦਸ ਹਜ਼ਾਰ ਦੇ ਦਿਓ, ਅਸੀਂ ਕਰਾਂਗੇ ਡਿਊਟੀ, ਤੇ ਜੋ ਮਰਜ਼ੀ ਸਾਡੇ ਤੋਂ ਜੋ ਮਰਜ਼ੀ ਕਰਵਾਓ, ਜੋ ਮਰਜ਼ੀ ਬੋਲੋ।
ਏਕਾ ਹੋਣਾ।
ਮਤਲਬ ਇਹ ਵੀ ਸਾਡੀ ਤਰਾਸਦੀ ਆ। ਫਿਰ ਮੰਨ ਕੇ ਚੱਲੋ ਇੱਕ ਗ੍ਰੰਥੀ ਸਿੰਘ ਗੁਰਦੁਆਰਾ ਬਹੁਤਾਂਤ ਜਿਹੜੀ ਗੱਲ ਆ, ਪਿੰਡ 'ਚ ਗ੍ਰੰਥੀ ਸਿੰਘ ਰੱਖਿਆ, ਦਿਨ ਰਾਤ ਡਿਊਟੀਆਂ ਕਰਦਾ, ਦਿਨ ਰਾਤ ਉਹ ਸੇਵਾ ਕਰਦਾ ਮਹਾਰਾਜ ਦੀ। ਜਦੋਂ ਪਿੰਡ 'ਚ ਕੋਈ ਵਿਆਹ ਹੁੰਦਾ ਜਾਂ ਕੋਈ ਪ੍ਰੋਗਰਾਮ ਹੁੰਦਾ, ਜਦੋਂ ਉਹ ਵਿਆਹ ਹੁੰਦਾ ਉਦੋਂ ਗ੍ਰੰਥੀ ਸਿੰਘ ਬਾਹਰੋਂ ਲੈ ਆਉਣਾ, ਜਦੋਂ ਵਿਆਹ ਹੁੰਦਾ ਉਦੋਂ ਮਤਲਬ ਤੁਸੀਂ ਕੋਈ ਨਾ ਕੋਈ ਬਾਹਰੋਂ ਸੱਦ ਕੇ ਲੈ ਆਉਣਾ।
ਹੂੰ
ਅੱਛਾ ਜਿਹੜਾ ਪਿੰਡ ਵਾਲਾ ਬੈਠਾ ਉਹਨੂੰ ਛੱਡ ਹੀ ਦਿੰਦੇ ਨੇ, ਉਹਨੂੰ ਰੋਟੀ ਵੀ ਨਹੀਂ ਪੁੱਛਦੇ ਹੈਗੇ। ਸੋ ਉੱਥੇ ਸਾਡੇ ਗ੍ਰੰਥੀ ਸਿੰਘਾਂ ਨੂੰ ਇਹ ਚਾਹੀਦਾ ਵੀ ਨਹੀਂ ਭਾਈ ਉਹਦੇ 'ਚ ਦੱਸੋ ਕੀ ਘਾਟ ਹਨਾ ਜੀ, ਜੇ ਕੋਈ ਗਲਤੀ ਹੈ ਤੁਸੀਂ ਦੱਸੋ, ਉਹਨੂੰ ਸੁਧਾਰ ਕਰਾਂਗੇ ਪਹਿਲ ਦੇ ਆਧਾਰ ਤੇ। ਉਹ ਗ੍ਰੰਥੀ ਸਿੰਘ ਅਸੀਂ ਬਾਅਦ ਚ ਆ।
ਉਹਨੂੰ ਬਿਲਕੁਲ ਬਿਲਕੁਲ।
ਹੁਣ ਇਹ ਇਹ ਵੀ ਆ ਨਾ, ਮੰਨ ਕੇ ਚਲੋ ਇੱਕ ਗ੍ਰੰਥੀ ਸਿੰਘ ਨੇ ਇੱਕੀ ਸੌ ਰੁਪਏ ਸੁਖਮਨੀ ਸਾਹਿਬ ਦੀ ਭੇਟਾ ਮੰਗ ਲਈ, ਦੂਜੇ ਨੇ ਕਹਿਣਾ ਮੈਨੂੰ ਪੰਜ ਸੌ ਦੇ ਦੀ ਯਾਰ ਕੋਈ ਨਹੀਂ ਮੈਂ ਕਰ ਜੰਨਾ। ਸੋ ਇਹ ਇੱਕ ਏਕਤਾ ਵੀ ਜ਼ਰੂਰੀ ਆ ਨਾ।
ਹੂੰ
ਹੁਣ ਹੁਣ ਦੇਖੋ ਸਰਦਾ ਤਾਂ ਕਿਸੇ ਦਾ ਵੀ ਨਹੀਂ ਹੈਗਾ, ਗੁਰੂ ਸਾਹਿਬ ਜੀ ਦਾ ਓਟ ਆਸਰਾ ਤਾਂ ਸਾਰਿਆਂ ਨੇ ਲੈਣਾ।
ਮੈਂ ਉਹੀ ਗੱਲ ਕਹਿਣ ਲੱਗੀ ਸੀ। ਹਾਂਜੀ।
ਹਰ ਇੱਕ ਬੰਦੇ ਨੇ ਮਤਲਬ ਗੁਰੂ ਸਾਹਿਬ ਜੀ ਨੂੰ ਬੁਲਾਉਣਾ ਹੀ ਬੁਲਾਉਣਾ ਆਪਣੇ ਘਰ ਵਿੱਚ।
ਬਿਲਕੁਲ।
ਕਿਸੇ ਬੰਦੇ 'ਚ ਨਹੀਂ ਸਮਰੱਥਾ ਤੇ ਬੜੇ ਗ੍ਰੰਥੀ ਸਿੰਘ ਨੇ, ਮੈਂ ਮੈਂ ਮੇਰੀ ਮੈਂ ਆਪਣੇ ਅਸੀਂ ਕਿੰਨੇ ਦੀਵਾਨ ਲਾਉਂਦੇ ਆ ਹਨਾ, ਮੰਨ ਕੇ ਚੱਲੋ ਵੀ ਸਾਨੂੰ ਪਤਾ ਲੱਗਦਾ ਵੀ ਨਹੀਂ ਯਾਰ ਇਹ ਪਿੰਡ ਯੋਗ ਨਹੀਂ ਹੈਗਾ ਮਾਇਆ ਦੇਣ ਦੇ, ਤੇ ਜਾ ਕੇ ਫ੍ਰੀ ਦੀਵਾਨ ਲਵਾਉਂਦੇ ਆ, ਕਿੱਡੀ ਗੱਲ।
ਹੂੰ
ਜਦੋਂ ਲੱਖਾਂ ਰੁਪਈਏ ਦੂਜੇ ਦੀਵਾਨਾਂ ਦਾ ਅਸੀਂ ਲੈਂਦੇ ਆ, ਇੱਕ ਦਸ ਦੀਵਾਨ ਫ੍ਰੀ ਵੀ ਲੱਗ ਜਾਣਗੇ ਸਾਲ 'ਚ ਤਾਂ ਕੋਈ ਵੱਡੀ ਗੱਲ ਨਹੀਂ।
ਹੂੰ ਕੋਈ ਵੱਡੀ ਗੱਲ। ਹੂੰ
ਏਦਾਂ ਹੀ ਗ੍ਰੰਥੀ ਸਿੰਘ ਨੇ ਵੀ ਜੇ ਕਿਸੇ ਦੀ ਮਾਲੀ ਹਾਲਤ ਨਹੀਂ ਚੰਗੀ, ਉਹਨਾਂ ਕੋਲ ਵੀ ਬਾਬੇ ਸੁਖਮਨੀ ਸਾਹਿਬ ਦਾ ਪਾਠ ਕਰ ਦੋ, ਕਿਸੇ ਗ੍ਰੰਥੀ ਸਿੰਘ ਨੇ ਜਵਾਬ ਨਹੀਂ ਦੇਣਾ।
ਹੂੰ
ਪਰ ਇਹ ਆ ਵੀ ਜੇ ਗ੍ਰੰਥੀ ਸਿੰਘ ਆਪ ਹੀ ਬਹਿ ਕੇ ਸੈੱਟ ਕਰ ਲੈਣ, ਸਾਰੇ ਗ੍ਰੰਥੀ ਸਿੰਘ ਆਪਦੇ ਮਨ 'ਚ ਇਹ ਬਹਾ ਲੈਣ ਵੀ ਅਸੀਂ ਤਾਂ ਜੀ ਪੰਜ ਹਜ਼ਾਰ ਤੋਂ ਘੱਟ ਅਸੀਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਨਹੀਂ ਜੀ, ਸਾਡੀ ਕੀਰਤਨ ਦੀ ਭੇਟਾ ਪੰਦਰਾਂ ਹਜ਼ਾਰ ਰੁਪਈਆ, ਇੱਕੀ ਹਜ਼ਾਰ ਰੁਪਈਆ।
ਹੂੰ ਹੂੰ
ਜਿੱਦਾਂ ਜਿੱਦਾਂ ਗ੍ਰੰਥੀ ਸਿੰਘ ਪਿਰਤ ਪਾ ਦੇਣਗੇ ਉਦਾਂ ਉਦਾਂ ਲੋਕੀ ਉਹਨਾਂ ਦੇ ਨਾਲ ਚੱਲਣਗੇ। ਅਸਲ 'ਚ ਗ੍ਰੰਥੀਆਂ ਦੀਆਂ ਜੜ੍ਹਾਂ 'ਚ ਗ੍ਰੰਥੀ ਸਿੰਘ ਹੀ ਬੈਠੇ ਨੇ।
ਚੱਲਣਾ ਪੈਣਾ। ਇਹੀ ਗੱਲ ਆ ਨਾ, ਏਕਾ ਕੋਈ ਵੀ ਕਹਿੰਦੇ ਹੁੰਦੇ ਤੁਸੀਂ ਅਹ, ਮੁਕਾਮ ਹਾਸਲ ਕਰਨਾ ਜੇ ਤੁਸੀਂ ਅਹ,
ਹੂੰ।